ਤਾਮਿਲਨਾਡੂ ਦੇ ਚੇਨਈ 'ਚ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਨੇ ਸਭ ਨੂੰ ਬੇਹੱਦ ਪਰੇਸ਼ਾਨ ਵੀ ਕੀਤਾ ਹੈ। ਇੱਥੇ ਇੱਕ ਜ਼ੁਕਾਮ ਅਤੇ ਖੰਘ ਤੋਂ ਪੀੜਤ ਲੜਕੀ ਦੀ ਬਾਮ ਅਤੇ ਕਪੂਰ ਲਗਾਉਣ ਤੋਂ ਬਾਅਦ ਦਮ ਘੁੱਟਣ ਨਾਲ ਮੌਤ ਹੋ ਜਾਂਦੀ ਹੈ। ਸਥਾਨਕ ਪੁਲਿਸ ਦਾ ਕਹਿਣਾ ਹੈ ਕਿ ਲੜਕੀ ਦੀ ਮੌਤ ਜ਼ੁਕਾਮ ਨਾਲ ਹੋਈ ਹੈ ਜਾਂ ਨੱਕ ਉੱਤੇ ਕਪੂਰ ਲਗਾਉਣ ਨਾਲ। ਇਹ ਕਾਰਨਾਂ ਦਾ ਪਤਾ ਤਾਂ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਲੱਗੇਗਾ। ਅਕਸਰ ਜਦੋਂ ਵੀ ਬੱਚੇ ਨੂੰ ਖੰਘ, ਜ਼ੁਕਾਮ, ਸਿਰ ਦਰਦ, ਬੁਖਾਰ ਜਾਂ ਫਿਰ ਉਲਟੀਆਂ ਆਉਂਦੀਆਂ ਨੇ ਤਾਂ ਨਾਨੀਆਂ ਦਾਦੀਆਂ ਅਕਸਰ ਬੱਚਿਆਂ ਨੂੰ ਸ਼ਹਿਦ, ਰਮ ਦੇਣ ਦੀ ਸਲਾਹ ਦਿੰਦੀਆਂ ਨੇ। ਇੰਨਾ ਹੀ ਨਹੀਂ, ਹੋਰ ਵੀ ਬਹੁਤ ਸਾਰੇ ਘਰੇਲੂ ਨੁਸਖੇ ਸੁਝਾਏ ਜਾਂਦੇ ਨੇ ਤੇ ਅਪਣਾਏ ਵੀ ਜਾਂਦੇ ਨੇ। ਤੁਸੀਂ ਅਕਸਰ ਹੀ ਬਜ਼ੁਰਗਾਂ ਨੂੰ ਕਹਿੰਦੇ ਸੁਣਿਆ ਹੋਵੇਗਾ ਕਿ ਅਸੀਂ ਘਰ ਦੇ ਵਿੱਚ ਹੀ ਬੱਚਿਆਂ ਦਾ ਇਲਾਜ ਘਰੇਲੂ ਨੁਸਖਿਆਂ ਰਾਹੀਂ ਕਰਦੇ ਹਾਂ। ਪਰ ਕੀ ਘਰੇਲੂ ਨੁਸਖੇ ਜਾਨ ਲੈ ਸਕਦੇ ਨੇ? ਕੀ ਬਜ਼ੁਰਗਾਂ ਦੁਆਰਾ ਅਪਣਾਏ ਗਏ ਘਰੇਲੂ ਨੁਸਖੇ ਬੱਚਿਆਂ ਲਈ ਸਹੀ ਨੇ? ਆਓ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਬਾਲ ਰੋਗ ਮਾਹਰ doctor ਪਰਵਿੰਦਰ ਕੌਰ ਤੋਂ ਲੈਂਦੇ ਹਾਂ।
ਪਹਿਲਾਂ ਤਾਂ ਇਹ ਹੈ ਵੀ ਘਰੇਲੂ ਨੁਸਖੇ ਕੁਛ ਹੱਦ ਤੱਕ ਹੀ ਕੁਛ ਸੇਫ ਹੁੰਦੇ ਆ, ਜ਼ਿਆਦਾਤਰ ਤਾਂ ਅਨਸੇਫ ਹੀ ਹੈ ਸਾਰੇ ਘਰੇਲੂ ਨੁਸਖੇ। ਫੋਰ ਐਗਜ਼ਾਮਪਲ, ਅਸੀਂ ਸ਼ੁਰੂਆਤ ਤੋਂ ਹੀ ਲੱਗ ਲਈਏ, ਜਿਵੇਂ ਛੋਟੇ ਬੱਚੇ ਦਾ ਜਨਮ ਹੁੰਦਾ ਹੈ ਨਾ, ਗੁੜ੍ਹਤੀ ਦੇ ਵਿੱਚ ਗੁੜ ਜਾਂ ਸ਼ਹਿਦ ਦਿੱਤਾ ਜਾਂਦਾ ਹੈ। ਸ਼ਹਿਦ ਸਾਨੂੰ ਬਿਲਕੁਲ ਹੀ ਕੰਟਰਾਇੰਡੀਕੇਟਡ ਹੈ। ਸ਼ਹਿਦ ਨਾਲ ਬੋਚੂਲਿਜ਼ਮ ਟੌਕਸਿ ਟੌਕਸਿਟੀ ਹੋ ਜਾਂਦੀ ਹੈ ਨਾ। ਬੋਚੂਲਿਜ਼ਮ ਇੱਕ ਟੌਕਸਿਨ ਹੈ, ਉਹ ਬੜੀ ਜ਼ਬਰਦਸਤ ਟੌਕਸਿਸਿਟੀ ਕਰ ਦਿੰਦਾ ਬੱਚਿਆਂ 'ਚ। ਉਹ ਬਿਲਕੁਲ ਨਹੀਂ ਦੇਣਾ ਚਾਹੀਦਾ। ਸ਼ਹਿਦ ਦੀ ਗੁੜ੍ਹਤੀ ਨਹੀਂ ਦੇਣੀ ਚਾਹੀਦੀ। ਗੁੜ ਦੀ ਵੀ ਅਨਹਾਈਜੀਨਿਕ ਹੈਂਡਸ ਨਾਲ ਦੇ ਦਿੰਦੀਆਂ ਮਦਰਸ, ਫਿਰ ਕਈ ਵਾਰੀ ਬੱਚੇ ਤਾਂ ਉਸੇ ਟਾਈਮ ਹੀ ਐਸਪੀਰੇਟ ਕਰ ਦਿੰਦੇ ਆ।
ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਬੱਚਾ ਪੈਦਾ ਹੁੰਦਾ ਹੈ ਤਾਂ ਉਸ ਨੂੰ ਬਹੁਤ ਸਾਰਾ ਪਿਆਰ ਲਾਡ ਲਡਾਇਆ ਜਾਂਦਾ ਹੈ। ਗੱਲ ਇੱਥੇ ਨਹੀਂ ਰੁਕਦੀ, ਜੇਕਰ ਕੋਈ ਵੀ ਰਿਸ਼ਤੇਦਾਰ ਬਾਹਰੋਂ ਆਉਂਦਾ ਹੈ, ਬੱਚੇ ਨੂੰ ਆਪਣੀ ਗੋਦ ਦੇ ਵਿੱਚ ਚੁੱਕਦਾ ਹੈ, ਉਸ ਨੂੰ ਚੁੰਮਦਾ ਹੈ ਤੇ ਪਿਆਰ ਕਰਦਾ ਹੈ, ਪਰ ਜਿਹੜੇ ਉਹਨਾਂ ਦੇ ਨਾਲ ਬਾਹਰ ਤੋਂ ਕੀਟਾਣੂ ਆਉਂਦੇ ਨੇ, ਉਹ ਉਸ ਨੂੰ ਸੰਕਰਮਿਤ ਕਰ ਸਕਦੇ ਨੇ।
ਹਰ ਕਿਸੇ ਦੀ ਪ੍ਰਕਿਰਤੀ ਦੇ ਹਿਸਾਬ ਨਾਲ ਚੱਲਦੇ ਆ। ਅਸੀਂ ਇਹ ਕਹੀਏ ਕਿ ਉਹ ਨੁਕਤਾ ਮੇਰੇ ਤੇ ਕੰਮ ਕੀਤਾ, ਜਿਸ ਤਰ੍ਹਾਂ ਅਸੀਂ ਜ਼ੁਕਾਮ ਦੀ ਜਾਂ ਢਿੱਡ ਪੀੜ ਦੀ ਗੱਲ ਕਰਦੇ ਹਾਂ, ਕਿਸੇ ਨੂੰ ਜ਼ੁਕਾਮ ਹੋਇਆ, ਅਸੀਂ ਕਵਾਂਗੇ ਜੀ ਮੈਂ ਬਾਮ ਲਗਾਇਆ ਸੀਗਾ, ਮੈਂ ਠੀਕ ਹੋ ਗਿਆ, ਬੱਚੇ ਨੂੰ ਵੀ ਉਹੀ ਚੀਜ਼ ਕਰ ਦਿਓ, ਜਾਂ ਮੈਂ ਅਜਵਾਇਨ ਵਾਲਾ ਪਾਣੀ ਪੀਤਾ ਸੀ, ਬੱਚੇ ਨੂੰ ਵੀ ਦੋ ਘੁੱਟ ਉਹ ਦੇ ਦਿਓ, ਉਹਦੇ ਨਾਲ ਫਰਕ ਪੈ ਜਾਏਗਾ। ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਹੈ। ਬੱਚੇ ਦੀ ਫਿਜ਼ੀਓਲੋਜੀ, ਮਤਲਬ ਬੱਚੇ ਦਾ ਜੋ ਸਰੀ ਸਰੀਰਕ ਤੰਤਰ ਹੈ, ਉਹ ਅਲੱਗ ਤਰ੍ਹਾਂ ਹੈ, ਉਹ ਹਲੇ ਗਰੋ ਹੋ ਰਿਹਾ। ਤੁਸੀਂ ਪੂਰੇ ਗਰੋ ਹੋ ਚੁੱਕੇ ਹੋ, ਤੁਹਾਡਾ ਸਰੀਰ ਹਰ ਚੀਜ਼ ਨੂੰ ਦੂਸਰੇ ਤਰੀਕੇ ਮੈਟਾਬੋਲਾਈਜ਼ ਕਰਦਾ, ਪ੍ਰੋਪਰ ਮੈਟਾਬੋਲਾਈਜ਼ ਕਰਦਾ। ਬੱਚੇ ਦਾ ਸਰੀਰ ਹਲੇ ਤਾਂ ਤੁਸੀਂ ਅੰਨ ਵਾਸਤੇ ਵੀ ਪ੍ਰਿਪੇਅਰ ਨਹੀਂ ਕੀਤਾ ਤੇ ਉਹਨੂੰ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ, ਜਿੱਦਾਂ ਕੋਈ ਕਪੂਰ ਦੇ ਦਿੰਦਾ, ਕੋਈ ਸਿਤੋਪਲਾਦੀ ਚੂਰਨ ਦੇ ਦਿੰਦਾ, ਕੋਈ ਗਰਮ ਪਾਣੀ 'ਚ ਸ਼ਹਿਦ ਮਿਕਸ ਕਰਕੇ ਦੇ ਦਿੰਦਾ, ਕੋਈ ਅਜਵਾਇਨ ਵਾਲਾ ਪਾਣੀ ਦੇ ਰਿਹਾ, ਕੋਈ ਜੀਰੇ ਵਾਲਾ ਪਾਣੀ ਦੇ ਰਿਹਾ, ਇਸ ਤਰ੍ਹਾਂ ਦੀਆਂ ਚੀਜ਼ਾਂ ਬੱਚੇ ਨਾਲ ਕਰਨਾ ਬਹੁਤ ਵੱਡਾ ਰਿਸਕ ਹੈ। ਪਹਿਲੇ doctor ਦੀ ਸਲਾਹ ਲਓ। doctor ਅਗਰ ਕਹਿੰਦਾ ਕਿ ਤੁਹਾਡਾ ਬੱਚੇ ਨੂੰ ਦਵਾਈ ਦੀ ਲੋੜ ਹੈ ਤੇ ਪਲੀਜ਼ ਉਹਨੂੰ ਦਵਾਈ ਦਿਓ, ਜਿਸ ਟਾਈਮ 'ਤੇ ਲੋੜ ਹੈ ਉਸ ਟਾਈਮ 'ਤੇ ਦਿਓ। ਜਦੋਂ ਬੱਚਾ ਠੀਕ ਹੋ ਜਾਏਗਾ, ਜਦੋਂ ਬੱਚੇ ਦੀ ਥੋੜ੍ਹੀ ਇਸ ਤਰ੍ਹਾਂ ਦੀ ਸਿਹਤ ਬਣ ਜਾਏਗੀ ਕਿ ਉਹ ਘਰੇਲੂ ਨੁਸਖੇ ਝੱਲ ਸਕੇ, ਤਾਂ ਹੀ ਤੁਸੀਂ ਇਹ ਐਕਸਪੈਰੀਮੈਂਟ ਕਰੋ। ਮੈਨੂੰ ਨਹੀਂ ਲੱਗਦਾ ਕਿ ਬੱਚੇ ਵਰਗੀ ਦਾਤ ਨਾਲ ਉਹਦੀ ਸਿਹਤ ਨਾਲ ਖੇਡਣ ਦਾ ਕੋਈ ਇਸ ਟਾਈਮ ਹੈਗਾ, ਕਿਉਂਕਿ ਹਰ ਕਿਸੇ ਨੂੰ ਔਲਾਦ ਇੱਕ ਜਾਂ ਦੋ ਬਹੁਤ ਮੁਸ਼ਕਿਲ ਨਾਲ ਮਿਲਦੀ ਹੈ ਤੇ ਉਹਨੂੰ ਪਲੀਜ਼ ਸੰਭਾਲ ਕੇ ਰੱਖੋ।
doctor ਨੇ ਆਪਣਾ ਤਜਰਬਾ ਸਾਂਝਾ ਕਰਦਿਆਂ ਹੋਇਆਂ ਕਿਹਾ ਕਿ ਸ਼ੁਰੂ ਦੇ ਵਿੱਚ ਲੋਕ ਬੱਚਿਆਂ ਦਾ ਇਲਾਜ ਘਰੇਲੂ ਨੁਸਖਿਆਂ ਰਾਹੀਂ ਕਰਦੇ ਨੇ, ਜਦੋਂ ਮਾਮਲਾ ਹੱਥੋਂ ਨਿਕਲ ਜਾਂਦਾ ਹੈ ਤਾਂ ਫਿਰ doctor ਦੇ ਕੋਲ ਆਉਂਦੇ ਨੇ।
ਜ਼ਿਆਦਾਤਰ ਇਹੀ ਹੈ, ਕੋਈ ਪੰਜਾਬ ਦੇ ਵਿੱਚ ਆਮ ਹੀ ਰਮ ਤੇ ਬਰੈਂਡੀ ਦੇ ਦਿੰਦੇ ਆ ਲੋਕ, ਹੈ ਨਾ, ਵੀ ਉਹ ਵੀ ਬਿਲਕੁਲ ਨਹੀਂ ਦੇਣੀ ਚਾਹੀਦੀ ਬੱਚਿਆਂ ਦੇ। ਕਈ ਵਾਰ ਵੀਜ਼ ਦੀ ਪ੍ਰੋਬਲਮ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਚੈਸਟ ਅਲਰਜਿਕ ਚੈਸਟ ਹੈ, ਹੈ ਨਾ, ਆਵਾਜ਼ ਆਉਂਦੀ ਹੈ, ਸੀਟੀਆਂ ਵੱਜਦੀਆਂ, ਉਹਦੇ 'ਚ ਵੀ ਉਹ ਥੋੜ੍ਹਾ ਪੁਆਇੰਟ ਚਲੇ ਜਾਂਦੇ ਨੇ। ਕਈ ਵਾਰੀ ਤਾਂ ਇੰਨਾ ਲੇਟ ਪਹੁੰਚਦੇ ਆ ਸਾਡੇ ਕੋਲ ਕਿ ਬੱਚੇ ਸਾਈਨੋਸਡ ਹੋਏ ਹੁੰਦੇ ਆ, ਬਿਲਕੁਲ ਸਪਾਜ਼ਮ ਹੋਇਆ ਹੁੰਦਾ ਚੈਸਟ ਦਾ, ਅਤੇ ਉਹ ਬਹੁਤ ਸਿੱਕ ਹੋ ਜਾਂਦੇ ਆ, ਈਵਨ ਵੈਂਟੀਲੇਟਰ 'ਤੇ ਵੀ ਆ ਜਾਂਦੇ ਆ। ਇੱਕ ਹੋਰ ਗੱਲ ਹੈ ਕਿ ਸਾਡੇ ਇੱਥੇ ਕਈ ਵਾਰੀ ਲੂਜ਼ ਮੋਸ਼ਨ, ਟੱਟੀਆਂ ਲੱਗੀਆਂ ਹੁੰਦੀਆਂ ਪੇਸ਼ੈਂਟਸ, ਉਹਨਾਂ ਨੂੰ ਲੋਪਰਾਮਾਈਡ ਹਾਈ ਡੋਜ਼ 'ਚ ਦੇ ਦਿੰਦੇ ਆ, ਉਹਨਾਂ ਆਂਦੜਾਂ ਦਾ ਬੰਨ ਪੈ ਜਾਂਦਾ, ਹੈ ਨਾ। ਛੇ ਸਾਲ ਤੋਂ ਨੀਚੇ ਤਾਂ ਬਿਲਕੁਲ ਹੀ ਕੰਟਰਾਇੰਡੀਕੇਟਡ ਹੈ ਲੋਪਰਾਮਾਈਡ। ਫਿਰ ਕਈ ਲੋਕ ਅਫੀਮ ਦੇ ਦਿੰਦੇ ਆ, ਉਹਦੇ ਨਾਲ ਦਾ ਰੈਸਪੀਰੇਸ਼ਨ ਸਲੋ ਹੋ ਜਾਂਦਾ, ਕਈ ਵਾਰ ਬੱਚੇ ਸਾਹ ਹੀ ਛੱਡ ਜਾਂਦੇ ਆ। ਸਾਡੇ ਕੋਲ ਦੋ ਤਿੰਨ ਕੇਸ ਆਇਆ ਵੀ ਉਹ ਵੈਂਟੀਲੇਟਰ 'ਤੇ ਰੱਖਣੇ ਪਏ ਬੱਚੇ, ਹੈ ਨਾ, ਬੱਚਾ ਸਾਹ ਹੀ ਛੱਡ ਜਾਂਦਾ ਲੈਣਾ, ਅਤੇ ਇੰਨੀ ਹਾਈ ਡੋਜ਼ 'ਚ ਦਿੱਤੀ ਜਾਂਦੀ ਹੈ ਉਹਨਾਂ ਨੂੰ। ਅਤੇ ਉਸ ਤੋਂ ਇਲਾਵਾ ਵੀ ਜਿਵੇਂ ਹੋਰ ਵੀ ਇੱਕ ਦੋ ਚੀਜ਼ਾਂ ਨੇ, ਕਾੜਾ ਹੋ ਗਿਆ, ਬਾਕੀ ਡਰਾਈ ਕਫ ਲਈ ਆਹ ਆਹ ਪੱਠਾ ਹੋ ਗਿਆ, ਕਾਫੀ ਚੀਜ਼ਾਂ ਨੇ, ਇਹ ਸਾਰੀਆਂ ਅਨਸੇਫ ਹੈ, ਜਿਨ੍ਹਾਂ ਦੀ ਕੋਈ ਸਟੱਡੀ ਨਹੀਂ ਹੈ, ਕਿ ਕਿਰਪਾ ਕਰਕੇ ਨਾ ਵਰਤਿਆ ਕਰੋ।
ਡਾਕਟਰਾਂ ਦੁਆਰਾ ਸਾਂਝੀ ਕੀਤੀ ਗਈ ਜਾਣਕਾਰੀ ਦੇ ਅਨੁਸਾਰ ਕਿਸੇ ਵੀ ਬੱਚੇ ਲਈ ਕੋਈ ਵੀ ਇਲਾਜ ਕਰਨ ਤੋਂ ਪਹਿਲਾਂ, ਘਰੇਲੂ ਨੁਸਖਾ ਵਰਤਣ ਤੋਂ ਪਹਿਲਾਂ doctor ਦੀ ਸਲਾਹ ਲੈਣਾ ਲਾਜ਼ਮੀ ਹੈ, ਤਾਂ ਜੋ ਬੱਚੇ ਦੀ ਜਾਨ ਅਤੇ ਮਾਪਿਆਂ ਦੀ ਖੁਸ਼ੀ ਸਮੇਂ ਸਿਰ ਬਚਾਈ ਜਾ ਸਕੇ। ਅਜਿਹੀ ਹੋਰ ਵੀ ਜਾਣਕਾਰੀ ਲਈ ਜੁੜੇ ਰਹੋ etv Bharat ਦੇ ਨਾਲ।